ਚੱਕਣ ਆਏ ਸੀ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਵਿੱਚ, ਜਿਹੜਾ ਆਪਣਾ ਹਾਲ ਦੀ ਉਸਾਰੀ ਚੱਲ ਰਹੀ ਆ, ਤੇ ਉਸ ਦੇ ਲਈ ਅਸੀਂ ਢੂਲੇ ਦਾ ਸਮਾਨ ਲੈਣ ਆਏ ਸੀ। ਤੇ ਸਾਡੇ ਨਾਲ ਸੇਵਾਦਾਰ ਨੇ ਤਿੰਨ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਪਹਿਲਾਂ ਚੱਕੇ 10 ਕ੍ਰਿਬ ਤੇ ਅੱਠ ਹੋ ਗਏ ਆਪਣੇ ਗਾਡਰ, 13 ਫੁੱਟੇ, 12 ਫੁੱਟੇ, 11 ਫੁੱਟੇ ਤੇ 140 ਫੁੱਟ, 140 ਫੱਟੀਆਂ ਹੋ ਗਈਆਂ 2 ਫੁੱਟ। ਆਉਣ ਦੇ, ਆਉਣ ਦੇ, ਬਸ ਓਕੇ ਆ। ਤੇ 3 ਫੁੱਟੀਆਂ ਹੋ ਗਈਆਂ 15। ਤੇ ਹੁਣ ਰਹਿ ਗਿਆ ਆਪਣਾ ਸਰੀਆ, ਹਨਾ? ਹੁਣ ਆਪਾਂ ਸਰੀਆ ਧਰਨਾ ਜੀ, ਸਰੀਆ ਧਰਨਾ ਜੀ। ਹਾਂ ਜੀ, ਠੀਕ ਹੈ ਜੀ। ਸਰੀਆ ਤਾਂ ਇੱਧਰ ਸਿੱਟ ਦਾਂਗੇ, ਹਨਾ? ਆਹ ਕ੍ਰਿਬ ਨੂੰ ਚੱਕ ਕੇ ਤੇ ਉੱਤੇ ਮਾਰਾਂਗੇ, ਫਿਰ ਉੱਤੇ ਸਰੀਏ ਦੇ ਕ੍ਰਿਬ ਡੇਗ ਦਾਂਗੇ। ਆ ਜਾਓ ਜੀ।
ਇੱਕ ਬੰਦਾ ਥੋੜ੍ਹਾ ਜਿਹਾ ਬੋਲ ਕੇ ਕਹਦੇ।
ਆਉਣ ਦਿਓ ਜੀ, ਆਉਣ ਦਿਓ। ਖੜ੍ਹ ਜਾਓ, ਕ੍ਰਿਬ ਚ ਲੱਗ ਗਿਆ ਅੱਗੇ। ਖੜ੍ਹ ਜਾਓ, ਸਰੀਆ ਚਲੋ। ਜਾਣ ਦਿਓ ਹੈਂ। ਬਸ ਉਹ ਆਉਣ ਦੇ ਦੂਜਾ।
ਲੱਗ ਗਿਆ ਨਾਲ?
ਨਾਲ ਲੱਗ ਗਿਆ ਜਮਾਂ। ਜਾਂ ਇਹਨੂੰ ਐ ਨਾ ਕਰੀਏ, ਗਾਹਾਂ ਟਪਾ ਕੇ ਉੱਤੇ ਕ੍ਰਿਬ ਡੇਗ ਦਿੰਨੇ ਆ।
ਅਸੀਂ ਚੱਲੂ ਨਾਲ ਟੇਢਾ ਕਰਦੇ। ਹਾਂ, ਇਹਦੇ ਨਾਲ ਲਾ ਦੇ ਬਸ।
ਬਸ ਤਾਂ ਨਾਲ ਹੀ ਆਉਂਦਾ। ਇਹ ਤਾਂ ਕ੍ਰਿਬ ਡੇਗ ਦਾਂਗੇ ਇਧਰ। ਆਉਣ ਦੇ, ਆਉਣ ਦੇ। ਇੱਧਰ, ਇੱਧਰ। ਹਾਂ ਅੰਕਲ, ਪਰਾਂ ਕਰ ਲਓ ਹੱਥ।
ਕਹਾਂ ਚੱਕ, ਇਹਨੂੰ ਕਹਾਂ ਚੱਕ।
ਇੱਧਰ ਬਾੜ ਦੇ ਨਾਲ।
ਹਾਂ, ਹਾਂ, ਹਾਂ।
ਇੱਧਰ ਬਾਂਹ ਕਰਨੀ ਵਜਨ ਵਾਲਾ। ਹਾਂਜੀ, ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਵਿੱਚ ਜਿਹੜਾ ਆਪਣਾ ਹਾਲ ਦਾ ਕੰਮ ਚੱਲ ਰਿਹਾ ਉਸਾਰੀ ਦਾ, ਤੇ ਤੁਹਾਡੇ ਸਾਹਮਣੇ ਆ। ਤੇ ਅੱਜ ਗਏ ਸੀ ਆਪਾਂ ਢੂਲਾ ਲੈਣ, ਕਿਉਂਕਿ ਇੱਥੇ ਜਿੱਥੇ ਪੈੜ ਕਰੀ ਹੋਈ ਆ, ਇਸ ਜਗ੍ਹਾ ਦੇ ਵਿੱਚ ਇੱਧਰੋਂ 10 ਫੁੱਟ ਤੇ ਇੱਕ ਡਾਊਨ ਬੀਮ ਲੱਗਣਾ ਉੱਪਰਲੀ ਸਾਈਡ, ਤੇ ਉਸ ਦੇ ਲਈ ਅੱਜ ਲੈਣ ਗਏ ਸੀ ਢੂਲਾ। ਤੇ ਇੱਕ ਸੇਵਾਦਾਰਾਂ ਨੂੰ ਬੇਨਤੀ ਆ ਵੀ ਜਿਹੜੇ ਸੇਵਾਦਾਰ ਫੰਡ ਕਿੰਨਿਓ ਰਹਿੰਦੇ ਆ, ਪਹੁੰਚਾਉਣ ਕਿੰਨਿਓ, ਤੁਸੀਂ ਜ਼ਰੂਰ ਧਰਮਸ਼ਾਲਾ ਦੇ ਵਿੱਚ ਫੰਡ ਪਹੁੰਚਾਓ। ਤੇ ਕਿਉਂਕਿ ਜੇ ਆਪਾਂ ਫੰਡ ਪਹੁੰਚਾਵਾਂਗੇ ਤਾਂ ਇਹ ਜਿਹੜੀ ਛੱਤ ਆ ਨੇਪਰੇ ਚੜ੍ਹ ਸਕੇ, ਜਿਹੜੀ ਕੰਪਲੀਟ ਹੋ ਸਕੇ। ਤੇ ਆਪਣਾ ਲਗਭਗ ਜਿਹੜਾ ਸਮਾਨ ਅਸੀਂ ਲੱਦ ਆਏ ਸੀਗੇ ਟਰੈਕਟਰ 'ਤੇ, ਤੇ ਆਪਣਾ ਸਮਾਨ ਵਾਲਾ ਟਰੈਕਟਰ ਵੀ ਇੱਧਰਲੀ ਸਾਈਡ ਤੁਹਾਨੂੰ ਪਤਾ ਹੀ ਆ ਵੀ ਆ ਗਿਆ, ਇੱਧਰੋਂ ਦਿਸ ਰਿਹਾ। ਤੇ ਹਾਂਜੀ, ਸਾਡਾ ਵੀਰ ਤਾਰੀ। ਤੇ ਅਸੀਂ ਜਦੋਂ ਇਹਨਾਂ ਨੂੰ ਇੱਕੋ ਹੀ ਫੋਨ ਕਰਿਆ ਸੀ ਬਾਈ ਨੂੰ, ਤੇ ਇੱਕ ਫੋਨ ਕਰੇ ਤੀ ਉਦੋਂ ਹੀ ਟਰੈਕਟਰ ਲੈ ਕੇ ਸਾਡੇ ਕੋਲ ਆ ਗਿਆ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅਸੀਂ ਲੈ ਕੇ ਆਏ ਅੱਜ ਭੰਮਿਆਂ ਤੋਂ ਢੂਲੇ ਦਾ ਸਮਾਨ। ਤੇ ਢੂਲੇ ਦਾ ਸਮਾਨ ਅਸੀਂ ਹੁਣ ਧਰਮਸ਼ਾਲਾ ਦੇ ਵਿੱਚ ਲਾਹੁਣ ਲੱਗੇ ਆਂ। ਇੱਧਰ ਬੈਕ ਕਰਕੇ ਲਾ ਦੇ ਨਾ, ਉਹ ਪਿੱਛੇ ਹੀ ਲਾ ਦਿੰਨੇ ਆ। ਇਹਨੂੰ ਗਾਸ ਦੇ ਥੋੜ੍ਹਾ ਜਿਹਾ ਟਰੈਕਟਰ ਨਾਲ, ਬਸ ਲਿਫਟ ਨਾਲ। ਆਹ ਗਾਡਰ ਮਗਰ ਲੈ ਜਾਣਗੇ। ਬੈਕ ਕਰ ਲੈ, ਬੈਕ। ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ। ਹੋਰ ਬੈਕ ਜਾਣ ਦੇ, ਬੈਕ ਜਾਣ ਦੇ ਹੈ। Back, back. ਲੈ ਗਏ, ਚੱਲ ਅੱਗੇ, ਅੱਗੇ ਕਰ ਦੇ। ਲੈ ਗਏ। ਚੱਲ, ਚੱਲ, ਚੱਲ। ਲੈ ਗਏ। ਆ ਕਰਿੱਬ ਜੇ ਐਈਂ ਸਿੱਟ ਦੇ, ਕਰਿੱਬ ਜੇ। ਖੜ੍ਹ ਜਾ, ਹਾਈ ਰੱਖੀਂ ਤੂੰ, ਆ ਕਰਿੱਬ ਪਲਟਾ ਦੇ ਵਿੱਚੋਂ। ਹੋ ਉੱਪਰਲੇ ਨਾ ਆ ਜਾਣ, ਚੰਗਾ ਨਿਗਾਹ ਰੱਖੀਂ। ਤਾਰੀ, ਪਰਲਿਆਂ ਨੂੰ ਹੱਥ ਰੱਖੀਂ। ਚੱਲ ਚੱਲ, ਸਿੱਟ ਦੇ ਬਸ। ਤਾਹਾਂ ਵਗ ਜਾ, ਤਾਹਾਂ। ਚੱਕ। ਤੂੰ ਪਰੇ ਹੋਇਆ, ਘੁੰਮ ਨਾ ਜਾਵੇ ਕਰਿੱਬ, ਜਾ ਵਿੱਚ ਵਗ ਜਾ। ਹਾਂਜੀ, ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਵਿੱਚ ਜਿਹੜਾ ਆਪਣਾ ਇੱਕ ਕਮਰਾ ਵੀ ਚੁਕਵਾਇਆ, ਉਹ ਇੰਨਾ ਉੱਚਾ ਚੁਕਵਾਤਾ। ਤੇ ਆਹ ਦੇਖੋ, ਹਾਂਜੀ, ਜਿਹੜਾ ਆਪਣਾ ਸ਼ਹੀਦ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਵਿੱਚ ਕੰਮ ਚੱਲ ਰਿਹਾ ਤੇ ਉਹਦੇ ਬਾਰੇ ਵੀ ਜ਼ਰੂਰ ਕਮੈਂਟ ਕਰੋ, ਕਿਉਂਕਿ ਜਿਹੜੀ ਆਪਣੀ ਬਿਲਡਿੰਗ ਆ ਬਹੁਤ ਜ਼ਿਆਦਾ ਨੀਵੀਂ ਹੋ ਗਈ ਸੀ। ਆ ਦੇਖੋ, ਇੱਧਰਲਾ ਮਕਾਨ ਇੰਨਾ ਜ਼ਿਆਦਾ ਨੀਵਾਂ ਹੋ ਗਿਆ ਸੀ, ਇੰਨਾ ਉੱਚਾ ਕਰਤਾ। ਹਾਂ, ਡਾਲਾ ਪਲਟਾ ਕੇ ਤਾਂਹਾਂ ਚੱਕਿਆ ਜਾਊ ਨਾ, ਫਸ ਜਾਣਗੇ ਇੱਕ ਦੂਜੇ 'ਚ, ਫਸ ਨਾ ਜਾਣ। ਹੁਣ ਕਹੇ ਰੁਕ ਜਾ। ਡਾਲਾ ਡਿੱਗੂ। ਉਹ ਫਸ ਰਿਹਾ ਤਾਂਹਾਂ ਉਹ 'ਚ, ਦੋ ਰਹਿ ਗਏ, ਇੱਕ ਰਹਿ ਗਿਆ ਕਹਦੇ। ਓਏ ਫੱਟੀਆਂ ਆਉਣ ਲੱਗ ਗਈਆਂ। ਪੈਰ ਤੇ ਨਾ ਵੱਜੇ। ਡਾਲਾ ਡਿੱਗ ਪਿਆ। ਆ ਡਾਲਾ ਤਾਂਹਾਂ ਕਰ ਦੋ ਨਾ। ਡਾਲਾ ਚਕਾਈ ਦੇਣਾ ਤਾਂਹਾਂ। ਹੈਂ ਤਾਇਆ? ਖੜ ਜਾ, ਦਿਖਾਉਣੇ ਆ। ਹਾਂਜੀ, ਸਾਡਾ ਤਾਇਆ ਰਾਮਾ ਕਹਿੰਦਾ ਹਵਾ ਨਿਕਲ ਗਈ, ਕਹਿੰਦਾ ਟਾਇਰ 'ਚੋਂ ਦੇਖੋ, ਕਹਿੰਦਾ ਟਾਇਰ ਬਹਿ ਗਿਆ। ਓਏ ਕੁਰਸੀ ਚੱਕ ਕੇ ਆ ਮੂਹਰੋਂ।